ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਅੱਜ ਤੁਹਾਨੂੰ ਇੱਕ ਵੱਡਾ ਟੂਰਨਾਮੈਂਟ, ਦਰਸ਼ਕ ਕਹਿ ਰਹੇ ਸੀ ਕਾਫੀ ਦਿਨਾਂ ਤੋਂ ਟੂਰਨਾਮੈਂਟ ਨਹੀਂ ਆਇਆ ਸਵਾਦ ਜੇ ਵਾਲਾ, ਕਰੀ ਵਾਲੇ 'ਚ ਮੰਨਿਆ ਵੀ ਸਿਰਾ ਲੱਗੀ ਆ, ਰੌਣਕਾਂ ਵੱਡੀਆਂ ਸੀਗੀਆਂ ਤੇ ਦਰਸ਼ਕ ਸੋਚਦੇ ਆ ਵੀ ਹੁਣ ਬੈਸਟਾਂ ਨੂੰ ਇਨਾਮ ਜਾਂ ਨਹੀਂ ਆਇਆ ਵੱਡਾ, ਪਰ ਅੱਜ ਤੁਹਾਨੂੰ ਇਸ ਵਾਲੀ ਵੀਡੀਓ ਦੇ ਵਿੱਚ ਵੱਡਾ ਟੂਰਨਾਮੈਂਟ ਦੱਸਣ ਜਾ ਰਹੇ ਹਾਂ। ਇੱਕ ਦਿਨ ਬਚਿਆ ਉਸ ਮੇਲੇ ਦਾ ਜੋ ਹੈ ਵੱਡਾ ਕੱਪ ਕਰਵਾਇਆ ਜਾਣਾ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਵੀਡੀਓ ਨੂੰ ਜ਼ਰੂਰ ਕਰਕੇ ਜਾਇਓ। ਖਿਡਾਰੀ ਉਹ ਖੇਡਣੇ ਆ ਜਿਨ੍ਹਾਂ ਦੇ ਤੁਸੀਂ ਦਿਲ ਤੋਂ ਦੀਵਾਨੇ ਆ ਮੇਰੇ ਵੀਰੋ। ਉਹ ਟੂਰਨਾਮੈਂਟ balomajra Mohali ਇਲਾਕੇ ਦੇ ਵਿੱਚ ਕਹੀਏ ਮੇਰੇ ਵੀਰੋ, ਜਿਸ ਮੇਲੇ ਤੇ 8 ਮਾਰਚ ਦੇ ਦਿਨ ਸਿਰੇ ਦੇ ਖਿਡਾਰੀ 8 ਮਾਰਚ ਨੂੰ ਤੁਹਾਨੂੰ ਦੇਖਣ ਨੂੰ ਮਿਲਣਾ ਮੇਰੇ ਵੀਰੋ। ਓਪਨ ਦੇ ਮੈਚ ਆ, 4 ਖਿਡਾਰੀ ਬਾਹਰੋਂ ਰੱਖੇ ਗਏ ਆ। ਸੱਦੇ ਪੱਤਰ ਵਾਲੀਆਂ 16 ਟੀਮਾਂ ਚੋਟੀ ਦੀਆਂ ਮੇਰੇ ਵੀਰੋ ਇਸ ਮੇਲੇ ਤੇ ਪਹੁੰਚ ਰਹੀਆਂ। 4 ਖਿਡਾਰੀ ਬਾਹਰੋਂ, ਬੈਸਟ ਰੇਡਰ ਤੇ ਜਾਫੀ ਨੂੰ ਲੰਡੀਆਂ ਜੀਪਾਂ ਦਿੱਤੀਆਂ ਜਾਣੀਆਂ। ਇੱਥੋਂ ਦੇਖਣ ਵਾਲਾ ਹੋ ਤੇ ਜੀਪਾਂ ਦਾ ਜੇਤੂ ਕਿਹੜਾ ਬਣਦਾ, ਉਸ ਦਿਨ ਜੇਤੂ ਕਿਹੜਾ ਰਹੂਗਾ ਮੇਰੇ ਵੀਰੋ, ਬੈਸਟ ਕੌਣ ਰਹੂਗਾ, ਕਿਉਂਕਿ ਫਰਿਆਦ ਸ਼ਾਜੀ ਹੁਣਿਆਂ ਨੇ ਵੀ ਖੇਡਣਾ ਤੇ ਸ਼ੀਲੂ ਨੇ ਵੀ ਖੇਡਣਾ ਤੇ ਸਾਰੀ ਜੋ ਹੈ ਚੋਟੀ ਚੋਟੀ ਦੇ ਮੱਲ ਬਰਸਾਲਪੁਰੀਏ ਨੇ ਵੀ ਖੇਡਣਾ। ਸਾਰੇ ਮੱਲ ਤੁਹਾਨੂੰ ਇਸ ਮੇਲੇ ਤੇ ਦੇਖਣ ਨੂੰ ਮਿਲਣੇ ਆ। ਇਸ ਮੇਲੇ ਤੇ ਰੌਣਕਾਂ ਲੱਗਣਗੀਆਂ। ਇੱਕ ਉਹ ਖਿਡਾਰੀ ਦੀ ਵੀ ਇੰਤਜ਼ਾਰ ਹੋ ਰਹੀ ਆ, ਉਸ ਦਿਨ ਪਤਾ ਲੱਗੂਗਾ ਉਸ ਖਿਡਾਰੀ ਦਾ ਵੀ ਉਹਨੇ ਖੇਡਣਾ ਜਾਂ ਨਹੀਂ। ਜੱਗੂ ਦਾ ਉਸ ਦਿਨ ਕਲੀਅਰ ਕਰਾਂਗੇ, ਜਿਸ ਦਿਨ ਵੀਡੀਓ ਅਪਲੋਡ ਉਸ ਦਿਨ ਕਰਾਂਗੇ ਤੇ ਦੱਸਾਂਗੇ ਵੀ ਜੱਗੂ ਨੇ ਖੇਡਣਾ ਜਾਂ ਨਹੀਂ। ਤਾਂ ਕਰਕੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਖਿਡਾਰੀ ਚੋਟੀ ਦੇ। ਬਾਕੀ ਇਹ ਮੇਲਾ ਦੇਖਣਾ ਨਾ ਭੁੱਲਿਓ, ਇੱਕ ਦਿਨ ਬਚਿਆ ਤੇ ਦੇਖਿਓ ਜ਼ਰੂਰ ਇਸ ਮੇਲੇ ਤੇ ਵੀ ਰੌਣਕਾਂ ਵੱਡੀਆਂ। ਇਹ ਤੁਹਾਨੂੰ ਸਿਰੇ ਦਾ ਟੂਰਨਾਮੈਂਟ ਦੱਸਣਾ ਸੀਗਾ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਧੰਨਵਾਦ।